ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਵਾਰੀ ਤਵੀਆਂ ਮਾਰਤੀਆਂ ਸੀਗੀਆਂ ਆਪਾਂ, ਤੇ ਹੁਣ ਲੱਗਿਆ ਸੁਪਰ ਸੀਡਰ ਨਾਲ ਬਿਜਾਉਣ ਕਣਕ। ਤੇ ਆਪਣੇ ਕੋਲੇ ਬੀਜ ਹੈਗਾ ਸਤਾਸੀ ਦਾ ਬਾਈ। ਇੱਕ ਆਪਣੇ ਗੁਆਂਢੀਆਂ ਦੇ ਬੀਜ ਚੱਕਿਆ ਸੀਗਾ ਦੋ ਗੱਟੇ, ਤੇ ਉਹਨੂੰ ਅਲੱਗ ਆਪਾਂ ਬੀਜ ਕੇ ਦੇਖਾਂਗੇ, ਉਹਨਾਂ ਨੂੰ ਵੀ ਨਹੀਂ ਪਤਾ ਕਿਹੜੀ ਵੈਰਾਈਟੀ ਆ ਉਹ। ਤੇ ਬਾਕੀ ਦੇਖਦੇ ਕੀ ਬਣਦਾ ਹੈ ਨਾ, ਉਹਨੂੰ ਅੱਡ ਹੀ ਬੀਜ ਕੇ ਦੇਖਾਂਗੇ ਆਪਾਂ। ਦਾਣਾ ਬਹੁਤ ਮੋਟਾ ਹੈ, ਐਵੇਂ ਕਹਦੀਏ ਵੀ ਬਹੁਤ ਸੋਹਣਾ ਦਾਣਾ ਉਹਦਾ। ਦਿਖਾਊਂਗਾ ਤੁਹਾਨੂੰ ਵੀਡੀਓ ਦੇ ਵਿੱਚ, ਜੇ ਭੁੱਲ ਗਏ ਤਾਂ ਕੀ ਕਹਿਣਾ ਭਰਾਵੋ। ਤੇ ਬਾਕੀ ਹਰੇ ਵਾਲੇ ਥਾਂ ਤੇ ਦੱਸਿਓ ਕਮੈਂਟ ਕਰਕੇ ਯਾਰ ਭਰਾ ਹਨਾ, ਵੀ ਹਰੇ ਵਾਲੇ ਥਾਂ ਤੇ ਕਣਕ ਬੀਜਣ ਦਾ ਇਰਾਦਾ ਯਾਰ। ਵੀ ਪੰਦਰਾਂ ਦਿਨ ਪਸ਼ੂਆਂ ਨੂੰ ਚੱਲਦੀਆਂ, ਦੋ ਕਨਾਲਾਂ ਹੁਣ ਦੋ ਕਨਾਲਾਂ ਦੇ ਵਿੱਚੋਂ ਪੰਦਰਾਂ ਦਿਨ ਦੋ ਪਸ਼ੂਆਂ ਨੂੰ ਬਈ ਯਾਰ ਚੱਲਦੀਆਂ। ਉਸ ਤੋਂ ਬਾਅਦ ਫਿਰ ਮਹੀਨਾ ਗਾਹਾਂ ਡੇਢ ਮਹੀਨਾ ਹਰਾ ਨਹੀਂ ਹੁੰਦਾ, ਦੁਬਾਰੇ ਫੇਰ ਉਹੀ ਚੱਕਰ ਹੈ ਨਾ। ਤੇ ਇਹ ਬੀਜਣ ਦੀ ਸਕੀਮ ਹੈ ਨਹੀਂ ਗੀ, ਬਸ ਦੋ ਚਾਰ ਦਿਨਾਂ 'ਚ ਇਹਨੂੰ ਵੱਢ ਕੇ ਨਿਬੇੜ ਦਾਂਗੇ ਬਸ। ਮੱਕੀ ਖੜੀ ਆ ਉੱਧਰਲੇ ਪਾਸੇ ਆਪਣੀ, ਉਹ ਜਮਾਰ ਖੜੀ ਜਿਹੜੀ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀਗਾ, ਹਾਈਬ੍ਰਿਡ ਹੈਦਰਾਬਾਦ ਦੀ ਕੰਪਨੀ ਜਿਹੜੀ, ਉਹ ਐਤਕੀ ਨਿਸਰਨ ਲੱਗ ਗਈ, ਥੋੜ੍ਹਾ ਜਿਹਾ ਕੱਦ ਹੀ ਕਰਿਆ ਉਹਨੇ, ਪੰਜ ਕੁ ਫੁੱਟ ਤੇ ਥੱਲੇ ਥੱਲੇ ਕੱਦ ਹੋਊਗਾ ਉਹਦਾ। ਤੇ ਬਾਕੀ ਆਪਾਂ ਲੱਗਣੇ ਆ ਭਰਾ ਸਤਾਸੀ ਬੀਜਣ ਕਣਕ।
ਲੈ ਬੀਜ ਸੈਟਿੰਗ ਕਰ ਲਗੇ, ਫੇਰ ਕਰਦੇ ਫਿਰ ਇਹਨੂੰ।